5-4 ਦਿਨ, 4 ਦਿਨ ਕੱਢ ਜਾਂਦੇ ਆ।
ਆ 4 ਦਿਨ ਕੱਢਦੀ ਆ ਜੇ, ਕਿਉਂ ਕੋਈ ਪੁੜੇ ਪਾੜੇ ਨਹੀਂ ਤੋੜੇ।
ਆਹ ਕੱਢ ਜਾਂਦੇ
ਤੇ ਬਾਕੀ ਤੁਸੀਂ ਤਿੱਪੀ ਤੁੱਪੀ ਹੋਣੀ ਕਿਸ ਤਰ੍ਹਾਂ ਪੋਲਾ ਵਾ ਤੇਪਾ?
ਆ ਪੋਲੀ ਤੇ ਰੂ ਵਰਗੀ ਤੇ ਅਜੇ ਤੇ ਜਿਸ ਤਰ੍ਹਾਂ ਦਿੰਦੇ ਨਾ ਤੀਲੀ ਤੋਂ ਬਣ ਗਿਆ, ਲੌਂਗ ਲੌਂਗ ਤੋਂ ਬਣ ਗਿਆ ਟੋਕਾ।
ਠੀਕ ਆ ਜੀ,
ਇਹ ਤੇ ਪੰਜਾਂ ਚੌਂ ਦਿਨਾਂ ਚ ਇਹਨੇ ਚੱਡਾ ਮਾਰਨਾ ਵਾ ਤੇ ਅਜੇ ਤੇ ਕਿਤੇ ਆਂਦੇ ਆ ਕੁੜੀ ਆ ਪੰਡਾ ਬੰਨਣੀਆਂ ਤੇ ਅਜੇ ਤੇ ਸ਼ੁਰੂਆਤਾਂ ਹੀ ਕੀਤੀ।
ਸਹੀ ਗੱਲ ਆ। ਤੇ ਹਾਂਜੀ, ਸਵਾਗਤ ਕਰਦਾ ਤੁਹਾਡਾ ਭਾਊ ਅਨੋਖ ਸਿੰਘ ਫਾਰਮ ਚੈਨਲ ਤੇ। ਆਸ ਕਰਦਾ ਸਾਰੇ ਭੈਣ ਭਰਾ ਠੀਕ ਹੋਣਗੇ। ਤੇ ਅੱਜ ਆਪਾਂ ਕੋਈ ਤੁਹਾਨੂੰ 4 ਜਾਨਵਰ ਵਿਖਾਵਾਂਗੇ, ਜਿਨ੍ਹਾਂ ਵਿੱਚ ਇੱਕ ਗੱਭਣ, ਇੱਕ ਤੋਕੜ ਗੱਭਣ, ਇੱਕ ਦਾ ਬੱਚਾ ਮਰਿਆ ਵਾ, ਕੋਈ 2 ਕੁ 2.5 ਮਹੀਨਿਆਂ ਦੀ ਸੂਈ ਹੋਈ ਆ, ਤੇ ਇੱਕ ਆਪਾਂ ਤੁਹਾਨੂੰ ਗੱਭਣ ਹਰਿਆਣੇ ਦੀ ਝੋਟੀ ਵਿਖਾਵਾਂਗੇ। ਤੇ ਪਤਾ ਤੁਹਾਨੂੰ ਲੱਗ ਹੀ ਗਿਆ ਹੋਣਾ ਵਾ, ਭਾਊ ਦੇ ਫਾਰਮ ਤੇ ਆਏ ਆ, ਪਿੰਡ ਢੋਟੀਆਂ, ਜ਼ਿਲ੍ਹਾ ਤਰਨ ਤਾਰਨ। ਤੇ ਆਓ ਕਰਦੇ ਆ ਬਾਕੀ ਭਾਊ ਨਾਲ ਗੱਲਬਾਤ ਤੇ ਲੈਨੇ ਆ ਪਸ਼ੂਆਂ ਦੀ ਡਿਟੇਲ। ਸਤਿ ਸ੍ਰੀ ਅਕਾਲ ਭਾਊ ਜੀ,
ਸਤਿ ਸ੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ, ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਜੀ?
ਸਭ ਠੀਕ ਠਾਕ।
ਤੇ ਕਿੰਨੇ ਨਗ ਅੱਜ ਆਪਣੇ ਕੋਲ?
ਆਪਣੇ ਕੋਲ ਅੱਜ 4 ਲੱਖ ਵਿਖਾਵਾਂਗੇ।
ਠੀਕ ਆ ਜੀ। ਆਹ ਬੜਾ ਨਗੀਨਾ ਲਿਆਂਦਾ ਆ।
ਇਹ ਤੇ ਅੰਦਰ ਰੱਬ ਨੇ ਦਿੱਤਾ ਤੇ ਅਜੇ 5-4 ਦਿਨ ਕੱਢਦੀ ਆ, ਕਿਤੇ ਕਹਿਣ ਨੂੰ ਗੱਲਾਂ ਤੇ
ਸਹੀ ਗੱਲ ਆ ਜੀ।
ਆ ਭਲਾ ਭੁਲਾਈਆਂ ਪੈਣ ਲੱਗ ਪਈਆਂ ਜੇ 5-4 ਦਿਨ ਕੱਢਦੀ ਆ।
ਬਾਕੀ ਸਿੰਗੀ ਸੁੰਗੀ ਬਹੁਤ ਪਿਆਰੀ ਲੱਗੀ ਆ।
ਹਾਂ, ਬਹੁਤ ਸਿੰਘ ਬਹੁਤ ਵਧੀਆ ਲੱਗਾ ਵਾ ਕਾਹਨੂੰ ਗੱਲਾਂ। ਬਾਕੀ ਕੀ ਨਾ ਮੂੰਹ ਦੀ ਵੀ ਠੰਡੀ ਆ, ਬਹੁਤ ਮਲਾ ਦਿੰਦੇ ਆ।
ਬਿਲਕੁਲ ਜੀ ਬਿਲਕੁਲ। ਛਿੱਗੀ ਆ ਝੋਟੀ ਵੀਰ ਜੀ, ਤੇ ਦੂਜਾ ਸੂਆ ਵਾ।
ਹਾਂ, ਬਹੁਤ ਸਿੰਘ ਲੱਗਾ,
ਬਾਕੀ ਆ ਤੁਸੀਂ ਥਣ ਥੁਣ ਵੇਖ ਲਓ, ਬਹੁਤ ਸੋਹਣਾ ਥਣ ਲੱਗਾ ਵਾ।
ਤੋਰ ਕੇ ਵਿਖਾ ਦਿੰਦੇ
ਤੇ ਤੋਰ ਕੇ ਵਿਖਾ ਦਿੰਨੇ ਭੈਣ ਭਰਾਵਾਂ ਨੂੰ।
ਆ ਜਾ ਕਰਨਾ।
ਬਾਕੀ ਸਾਰੇ ਭੈਣ ਭਰਾ ਬਹੁਤ ਪਿਆਰ ਦਿੰਦੇ ਆ ਵੀਡੀਓ ਨੂੰ, ਇਸ ਤਰ੍ਹਾਂ ਹੀ ਦਿਆ ਕਰੋ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਆ ਕਰੋ। ਭੈਣ ਭਰਾ ਵੀਡੀਓ ਵੇਖਦੇ ਆ ਪਰ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਦੇ। ਪਲੀਜ਼ ਬੇਨਤੀ ਆ ਕਿ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਆ ਕਰੋ, ਤਾਂ ਜੋ ਆਪਾਂ ਤੁਹਾਡੇ ਵਾਸਤੇ ਨਵੇਂ-ਨਵੇਂ ਤੇ ਭਾਅ 'ਚ ਡੰਗਰ ਲੈ ਕੇ ਆਈਏ। ਆ ਤੁਸੀਂ ਤੋਰਾ ਚੈੱਕ ਕਰ ਸਕਦੇ ਜੇ ਭੈਣ ਭਰਾਓ।
ਬਹੁਤ ਠੰਡੀ ਝੋਟੀ ਆ, ਕਿਤੇ ਵੇ ਹੈ ਕੁੜੀ ਹਵਾ ਦਿੰਦੇ ਘਰ ਦੇ ਘਿਓ ਵਰਗਾ ਪਿੰਡਾ ਤੇ ਕਿਤੇ ਵੇ ਹੈ ਆ ਹੈ।
ਮੈਂ ਨਾ ਥਣ ਥੁਣ ਬਹੁਤ ਨੋਕ ਵਾਲਾ ਲੱਗਾ ਆ। ਬਾਕੀ ਕੱਦ ਕਾਠ ਚੰਗਾ ਭਾਊ ਜੀ।
ਹਾਂ, ਬਹੁਤ ਸੋਹਣਾ ਸਿੰਘ ਵੇਖ ਕਿਹੜਾ ਲੱਗਾ ਵੇ, ਸਿੰਘ ਵੇ।
ਆ ਤੁਸੀਂ ਫੇਸ ਕੁਆਲਿਟੀ ਚੈੱਕ ਕਰ ਸਕਦੇ ਜੇ ਵੀਰੋ।
ਹਾਂ, ਸਿੰਘ ਕੁੜੀ ਆਈ ਕਿਤੇ ਹੈ, ਜਿੱਥੇ ਮਰਜ਼ੀ ਖਿਲਾਰ ਦੇ, ਬਹੁਤ ਠੰਡੀ ਝੋਟੀ ਹੈ।
ਬਿਲਕੁਲ ਜੀ ਬਿਲਕੁਲ। ਬਾਕੀ ਜੰਮੀ ਪਲੀ ਬੜੀ ਆ। ਆ ਤੁਸੀਂ ਨਾੜਾਂ ਨੂੜਾਂ ਵੀ ਵੇਖ ਲਓ।
ਹਾਂ,
ਤਿਆਰ ਹੀ ਆ ਭਾਊ ਜੀ, ਮੈਨੂੰ ਜਾਪਦਾ ਕੋਈ 3-4 ਦਿਨ
5-4 ਦਿਨ, 4 ਦਿਨ ਕੱਢ ਜਾਂਦੇ ਆ।
ਆ 4 ਦਿਨ ਕੱਢਦੀ ਆ ਜੇ, ਕਿਉਂ ਕੋਈ ਪੁੜੇ ਪਾੜੇ ਨਹੀਂ ਤੋੜੇ।
ਆਹ ਕੱਢ ਜਾਂਦੇ
ਤੇ ਬਾਕੀ ਤੁਸੀਂ ਤਿੱਪੀ ਤੁੱਪੀ ਹੋਣੀ ਕਿਸ ਤਰ੍ਹਾਂ ਪੋਲਾ ਵਾ ਤੇਪਾ?
ਆ ਪੋਲੀ ਤੇ ਰੂ ਵਰਗੀ ਤੇ ਅਜੇ ਤੇ ਜਿਸ ਤਰ੍ਹਾਂ ਦਿੰਦੇ ਨਾ ਤੀਲੀ ਤੋਂ ਬਣ ਗਿਆ, ਲੌਂਗ ਲੌਂਗ ਤੋਂ ਬਣ ਗਿਆ ਕੋਕਾ।
ਠੀਕ ਆ ਜੀ,
ਇਹ ਤੇ ਪੰਜਾਂ ਚੌਂ ਦਿਨਾਂ ਚ ਇਹਨੇ ਚੱਡਾ ਮਾਰਨਾ ਵਾ ਤੇ ਅਜੇ ਤੇ ਕਿਤੇ ਅੰਦ ਦੇ ਆ ਕੁੜੀ ਆ ਪੰਡਾ ਬੰਨਣੀਆਂ ਤੇ ਅਜੇ ਤੇ ਸ਼ੁਰੂਆਤਾਂ ਹੀ ਕੀਤੀਆਂ।
ਸਹੀ ਗੱਲ ਆ। ਤੇ ਭਾਊ ਜੀ, ਇਹਦਾ ਫਿਰ ਮੁੱਲ ਦੱਸ ਦਈਏ ਭੈਣ ਭਰਾਵਾਂ ਨੂੰ।
ਜੇ ਤੂੰ ਦਾ ਵਿਸਾਖ ਕਿਤੇ ਹੈ ਫੇਰ ਤੇ ਡੇਢ ਡੇਢ ਕਰਦੀ ਸੀ, ਤੇ ਚਲੋ ਰੁੱਤ ਨਾਲ ਚੱਲਣਾ ਪੈਂਦਾ ਵਾ।
ਸਹੀ ਸਹੀ ਗੱਲ ਆ ਜੀ।
ਤੇ ਹਾਂ ਨਾ ਆਪਾਂ ਇੱਕ 20 ਦੀ ਦੇਵਾਂਗੇ।
ਲਓ ਮਿੱਤਰੋ, 1.20 ਦੀ ਮੈਂ ਨਾ ਬਹੁਤ ਜਾਇਜ਼ ਆ ਮੁੱਲ ਦੇ।
ਉਹਦੇ ਚੋਂ ਹਾਂ ਨਾ ਆਪਾਂ ਜਿਹੜੇ ਆ 3000 ਉਡਾ ਦਾਂਗੇ।
ਲਓ ਮਿੱਤਰੋ, 1.18 ਦੀ ਝੋਟੀ ਆ।
ਇੱਕ 17,000 ਚੋਂ 200 ਰੁਪਇਆ ਛੋੜ,
ਲਓ 1.17 ਦੀ ਵੀਰ ਜੀ, ਕੋਈ ਵੀ ਭੈਣ ਭਰਾ ਇੱਥੇ ਆਣ ਕੇ ਕਿਸੇ ਨੇ ਆਨਲਾਈਨ ਵੀ ਮੰਗਾਉਣੀ ਹੋਵੇ ਤੇ ਗਾਰੰਟੀ ਹੋਊਗੀ ਵੀਰ ਜੀ।
200 ਰੁਪਇਆ ਛੋੜ। ਹਾਂ ਹਾਂ ਹਾਂ, ਜਿਹਨੇ 300 ਵੀ ਆਖਣਾ ਉਹ ਮੇਰਾ ਵੀਰ ਫੋਨ ਨਾ ਲਾਵੇ, ਗੁੱਸਾ ਨਾ ਕਰੇ। ਇਹੋ ਜਿਹਾ ਕੁੜੀਆ ਅੱਜ ਦੇ ਇੱਕ 30 ਤੋਂ ਇਹੋ ਵੇਲੇ ਘੱਟ ਨਹੀਂ ਲੱਭਦੀ, ਇਹ ਤੇ ਰੱਬ ਨੇ ਦਿੱਤੀ ਆ ਤੇ।
ਬਾਕੀ ਓਰੀਜਨਲ ਸਿੰਗ ਆ, ਕੱਦ ਕਾਠ ਪੂਰਾ, ਜੰਮੀ ਪਲੀ ਪੂਰੀ।
ਹਾਂ,
ਥਣ ਤੁਹਾਨੂੰ ਆਪਾਂ ਚਾਰੇ ਵਿਖਾਤੇ ਆ
ਅਜੇ 4 ਲੈ ਜੀ, 5 ਲੈ ਜੀ, 3 ਲੈ ਜੀ, ਖੜਦੀ ਆ ਆਹ ਜੀ ਤੇ ਖੜਦੀ ਆ ਤੇ ਬਹੁਤ ਸੂਰਤ ਆਊ ਆ ਇਹਦੇ।
ਤੇ ਹਜੇ ਦਿਨ ਖੜਦੀ ਆ, ਕੋਈ ਬਾਈ ਨਹੀਂ, ਕੋਈ ਛਾਈ ਨਹੀਂ।
ਹਾਂ,
ਤੇ ਲਓ ਜੀ, 1.17 ਚੋਂ 200 ਰੁਪਿਆ ਛੋੜ ਆ।
200 ਰੁਪਇਆ ਛੋੜ, ਤੂੰ ਘਾਟਾ ਮੇਰਾ ਵੀ ਟਾਈਮ ਖਰਾਬ ਨਾ ਕਰੇ।
ਹਾਂਜੀ, ਤੇ ਅੱਗੇ ਆ ਵੀ ਪੀਸ ਭੈਣ ਭਰਾਵਾਂ ਨੂੰ ਵਿਖਾ ਹੀ ਦਈਏ। ਖੋਲ੍ਹਿਆ ਹੋਏ ਇਹਨੂੰ ਆ, ਤੁਸੀਂ ਵੰਡ ਵਿਰਲ ਵੇਖ ਸਕਦੇ ਜੇ ਥਣਾਂ ਦੀ। ਸਿੰਗੀ ਇਹਦੀ ਵੀਰ ਜੀ ਟੌਪ ਦੀ ਆ।
ਇਹਦੇ ਥੱਲੇ 8 ਕਿਲੋ ਦੁੱਧ।
ਸੂਆ ਕਿੰਨਵਾਂ ਹੋਊ ਭਾਜੀ?
ਤੂੰ ਆ ਘਰ ਵਾਲੇ ਦੂਜਾ ਤੇ ਤੀਜਾ ਵੀ ਲਾ ਲੈ, ਆਪਣੀ ਸਮਝ ਲਾ ਲੈ, ਤੀਜਾ ਲਾ ਲੈ ਭਾਵੇਂ ਖਾ ਘਰ ਵਾਲਾ ਦੂਜੇ ਲਾ ਕੇ ਤੂੰ ਤੀਜਾ ਵੀ ਲਾ ਲੈ।
ਬਾਕੀ ਪਿੱਠ ਪੂੜਾ ਬਹੁਤ, ਪਿੱਠ ਪੂੜਾ ਬਹੁਤ ਚੌੜਾ, ਖੁੱਡੇ ਖੱਡੇ ਬਹੁਤ ਉੱਚੇ ਆ।
ਹਾਂ, ਇਹਨੇ ਗਾਂ ਫੇ ਗਾਂ ਸਿੰਘ ਬਹੁਤ ਛੋਟਾ ਲੱਗਾ ਆ। ਸਿੰਘ ਤੇ ਨਾ ਕਿਤੇ ਆਂਦੇ ਹੁੰਦੇ ਮਲਕਾਂ ਨੂੰ ਗੱਲਾਂ ਸਿੰਘ ਵਾਲੀਆਂ ਤੇ ਨਾ, ਤੇ ਆ ਮੂੰਹ ਦੀ ਬਹੁਤ ਪੋਲੀ ਆ।
ਹਾਂਜੀ,
ਬਸ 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 ਬਸ, ਮੂੰਹ ਦੀ ਬਹੁਤ ਪੋਲੀ ਲੈ।
ਸਹੀ ਗੱਲ ਆ।
ਬਸ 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 ਬਸ, ਸਿੰਘ ਬਹੁਤਾ ਛੋਟਾ ਲੱਗਾ ਐ ਉੱਥੇ ਹੀ ਬਸ ਮੁੜ ਗਿਆ ਉੱਥੇ ਹੀ।
ਬਹੁਤ ਸੋਹਣਾ ਸਿੰਗ ਆ ਤੇ ਬਾਕੀ ਬਹੁਤ ਪਲੀ ਆ ਝੋਟੀ, ਕਿਸੇ ਨੇ ਚੰਗੀ ਸਾਂਭੀ ਆ।
ਤੇ ਪਿੰਡਾ ਵੇਖ ਕਿੱਡਾ ਹੈ। ਤੇ ਬਾਕੀ ਕੀ ਨਾ ਵਾ, ਬਾਕੀ ਕਿਸੇ ਦੀ ਕਿਸਮਤ ਆ, ਇਹਨੂੰ ਜਾਣੀ ਕਿ 35 36 ਦਿਨ ਨਵੀਂ ਹੋਈ ਨੂੰ ਹੋ ਗਏ ਆ, ਬਾਕੀ ਕਿਸੇ ਦੀ ਕਿਸਮਤ ਆ।
ਠੀਕ ਆ ਜੀ, ਠੀਕ ਆ ਜੀ, ਠੀਕ ਆ।
ਆਪਾਂ ਨੇ ਖਾਲੀ ਕਰਕੇ ਦੇਣੀ ਆ। ਤੇ ਪਰ ਇਹ ਕਿਹੜੀ ਗਾਂ ਵਾ ਜਿਹਨੇ ਫੇਰ ਮਾਰ ਜਾਣਾ।
ਬਿਲਕੁਲ ਜੀ, ਬਿਲਕੁਲ। 2 ਲੱਖ ਦੀ ਝੋਟੀ ਨਹੀਂ ਲੱਭਦੀ ਆ ਤਾਂ ਤੇ ਉਦੋਂ ਆਈ ਹੋਵੇ ਤੇ।
ਇਹ ਹੈ ਹੀ ਤਾਂ 2 2.25 ਲੱਖ ਦੀ ਹੈ ਕਿਤੇ ਆਂਦੇ ਦੇ ਜਿਆਦੀ ਮਨਸੂਰ ਤੇ ਰੱਬ ਨੇ ਦਿੱਤੀ ਕਿਤੇ ਆਂਦੇ ਦੇ ਹੈ।
ਬਿਲਕੁਲ ਜੀ, ਬਿਲਕੁਲ।
ਤੇ ਬਾਕੀ ਆ ਤੇ ਕੋਈ ਟੀਕਾ ਨਹੀਂ ਵੱਟਾ ਨਹੀਂ ਲੈਂਦੀ, ਪਹਾੜੀ ਪਹਾੜੀ ਮਿਲਦੀ ਆ।
ਚਾਰੂ ਵੀ ਚੰਗੀ ਆ। ਅੱਛਾ, ਪਹਾੜੇ ਤੇ ਲਓ ਤੇ ਸੋਨੇ ਦੇ ਸੁਹਾਗੇ ਵਾਲੀ ਗੱਲ ਹੋ ਗਈ ਆ। ਤੇ
ਪਹਾੜੀ
ਕਿਉਂ ਐਡਾ ਜਾਨਵਰ ਟੀਕੇ ਤੇ ਚੋਣਾ ਔਖਾ ਭਾਊ ਜੀ।
ਨਵਾਂ ਆਏ ਤੇ ਕਿਤੇ ਪੈਰ ਪੈ ਕੇ ਕੋਲ
ਦੋਵੇਂ ਟਾਈਮ ਪਹਾੜੇ ਤੇ ਮਿੱਤਰੋ। ਤੇ ਬਾਕੀ ਸਮਾਂ ਮੈਨੂੰ ਜਾਪਦਾ ਕੋਈ ਆ 2-2:30 ਦਾ ਸਮਾਂ ਵਾ।
ਬਸ ਦੋਵੇਂ ਟਾਈਮ ਚੋਈ ਦੀ ਆ।
ਆ ਉਦੋਂ ਭਾਰੀ ਆ ਤੇ ਆ ਉਦੋਂ ਭਾਰੀ ਆ।
ਹਾਂ, ਸੇ ਮੰਨ ਦਿੰਦੀ ਆ ਜੋੜੀ ਕਿਤੇ ਗਾਂ ਖੇਡਾਂ ਦੀ।
ਹਾਂ ਬਹੁਤ।
ਹਾਂ,
ਤੇ ਭਾਊ ਜੀ ਇਹਦਾ ਆਪਣਾ ਦੁੱਧ ਕਿੰਨਾ ਇਸ ਵਕਤ ਹੋਣਾ?
ਦੁੱਧ ਦੇ ਥੱਲੇ ਮੇਰੇ ਹਿਸਾਬ 'ਚ 8 ਕਿਲੋ ਤੋਂ ਜਾਂ ਇੱਕ ਤੋਲਾ ਉਧਰ ਹੋਵੇ ਤੇ ਜਾਂ ਉਧਰ ਹੋਵੇ, ਦੋਵੇਂ ਟਾਈਮ ਪਹਾੜੀ ਤੇ ਮਿਲਦੀ ਆ।
ਠੀਕ, ਮਤਲਬ 8 ਕਿਲੋ ਚਵਾਵਾਂਗੇ।
8 ਨੂੰ ਭਾਵੇਂ ਆਪਾਂ 9 ਦਾ ਆਖੀ ਜਾਈ ਹਾਂ, ਉਹਦਾ ਫਾਇਦਾ ਕੋਈ ਨਹੀਂ। ਆਪਾਂ ਜਿਹੜਾ ਚਵਾਉਣਾ ਆਪਾਂ ਉਹ ਆਖਣਾ ਵੀ ਵੀਰੇ।
ਬਾਕੀ ਭੈਣ ਭਰਾਓ 8 ਕਿਹਾ ਇਹ ਨਹੀਂ 6 ਨਿਕਲੂਗਾ, ਪਾਈਆ ਖੰਡ ਅੱਧਾ ਕਿਲੋ ਹੋ ਸਕਦਾ ਉੱਤੇ ਥੱਲੇ।
ਹਾਂ ਹਾਂ, ਨਾ ਨਾ ਨਾ, ਉਹ ਤੇ ਦੱਸੀ ਗੱਲ ਤੈਨੂੰ ਦੱਸੀ ਆ, 8 ਕਿਲੋ ਤੋਂ ਛਟਾਂਕ ਉਧਰ ਹੋਇਆ ਜਾਂ ਉਧਰ ਹੋਇਆ।
ਪਹਿਲੀ ਗੱਲ ਆਪਾਂ ਚਵਾਈ ਕਰਦੇ ਆ। ਤੇ ਭਾਊ ਜੀ ਕੀ ਮੁੱਲ ਕਰਦੇ ਆ ਆਪਾਂ ਇਹਦਾ?
8 ਵੀ ਇਹਦਾ ਪਿੱਠ ਪੁੜਾ ਹੀ ਸ਼ੈ ਕੀ ਆ ਹੈ।
ਕਾਨੂੰ ਗੱਲਾਂ।
ਇਹ ਜਾਣੀ ਕਿ ਉਸ ਤਰ੍ਹਾਂ ਭਾਵੇਂ ਦਾ 85 ਮੰਗੀਏ, 80 ਮੰਗੀਏ, ਇਹ 70,000 ਚੋਂ 1000 ਛੱਡਾਂਗੇ।
ਠੀਕ ਆ ਜੀ।
ਉਹਦੇ ਚੋਂ ਦੋ ਵਾਲਾ ਵੀ ਕੋਈ ਫੋਨ ਨਾ ਮੇਰਾ ਵੀਰ ਲਾ ਦੇ, ਗੁੱਸਾ ਨਾ ਕੋਈ ਕਰਿਓ।
ਲਓ ਜੀ, ਠੀਕ ਆ ਜੀ, ਠੀਕ ਆ।
ਆਪਾਂ ਕਿਉਂ ਹਜ਼ਾਰ ਖੰਡ ਕਮਾਈ ਵੀਰ ਜੀ ਲੈਣ ਡਏ ਆ।
ਤੁਹਾਨੂੰ ਦੱਸਣ ਡਿਆ ਇਹਦੇ 65,000 ਦੀ ਉਤਰ ਹੀ ਆ ਜਿੱਡੀ ਜੰਮੀ ਆ।
ਹਾਂ ਹਾਂ ਹਾਂ, ਬਾਕੀ ਆਪਾਂ ਖਾਲੀ ਕਰਕੇ ਦੇਣ ਡਿਆ ਇਹਨੂੰ, ਜਾਣੀ ਕਿ 35 36 ਦਿਨ ਨਵੀਂ ਹੋਈ ਨੂੰ ਹੋ ਗਿਆ। ਅੱਜ ਤੋਂ 25 ਦਿਨਾਂ ਨੂੰ ਚੈੱਕ ਕਰਾ ਸਕਦਾ ਕੋਈ ਭੈਣ ਭਰਾ ਖੜਦਾ ਤੇ।
ਠੀਕ ਆ ਜੀ।
ਹਾਂ
ਲਓ 70 ਚੋਂ 1000 ਰੁਪਿਆ ਮਾਣ ਹੋ ਜਾਊਗਾ ਜੀ।
ਹਾਂ,
ਤੇ ਆਓ ਕਰਦੇ ਆ ਹੁਣ ਤੀਜੇ ਨੰਬਰ ਨੂੰ ਵਿਖਾਉਣੇ ਆ।
ਆ ਜਾਣੀ ਕਿ 7.5 ਮਹੀਨੇ ਹੋ ਗਿਆ, ਆਪਾਂ ਸੱਤਾਂ ਦੀ ਕਰਕੇ ਦੇਣੀ ਆ।
ਕੋਈ ਵੀ ਭੈਣ ਭਰਾ ਡਾਕਟਰ ਲੈ ਆਵੇ।
ਹਾਂ, ਡਾਕਟਰ ਲਿਆਣ ਕੇ ਚੈੱਕ ਕਰਾ ਕੇ ਦੋਵੇਂ ਟਾਈਮ ਚੋਣੇ ਆ। ਇਹਦੇ ਥੱਲੇ 6 ਕਿਲੋ ਦੁੱਧ ਆ।
ਚਾਰ ਦੰਦ ਝੋਟੀ।
ਹਾਂ, ਚਾਰ ਦੰਦ ਝੋਟੀ ਆ ਤੇ ਚਾਰ ਦੰਦ ਝੋਟੀ।
ਠੀਕ ਆ ਜੀ, ਠੀਕ ਆ ਜੀ।
ਬਸ ਓਏ, ਬਸ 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 ਬਸ। ਆ ਮੇਰੇ ਹਿਸਾਬ ਚ ਚਾਰ ਦੰਦ ਹੀ ਚੱਲਦੀ ਆ, ਚਾਰ ਦੰਦ ਹੀ ਹੁੰਦੀ।
ਹਾਂ ਵੇਖੀ ਚੈੱਕ ਕੀਤੇ, ਕੋਈ ਵੀ ਭੈਣ ਭਰਾ ਆਣ ਕੇ ਵੇਖ ਸਕਦਾ ਆ।
ਬਸ ਬਸ, ਆ ਕਮਲੀ ਪਰ ਦੁੱਧ ਦੇ ਥੱਲੇ ਮੇਰੇ ਹਿਸਾਬ ਚ ਪੱਕਾ ਜਿਹੜਾ ਆਪਾਂ ਚਵਾ ਦੇਣਾ ਵਾ 6 ਕਿਲੋ ਦੇ ਅੰਦਰ ਬਾਹਰ ਆ, ਜਾਂ ਚੁਲੀ ਉਧਰ ਹੋਵੇ ਜਾਂ ਉਧਰ ਹੋਵੇ।
ਤੇ ਦੁੱਧ ਕਿੰਨਾ ਭਾਊ ਜੀ ਇਸ ਲਈ? 6 ਕਿਲੋ ਦੁੱਧ ਜੇ ਭੈਣ ਭਰਾਓ।
ਇਹਨੂੰ ਪੁੱਜੀ ਆ ਤੇ ਦੱਸੀ ਗੱਲ ਵੀ ਛੱਡਿਆ ਛੱਡਣੀ ਪੈਣੀ ਆ ਤੇ ਉਹ ਪਿੱਛੇ
ਸੱਤਾਂ ਤੋਂ ਬਾਹਰ ਆ, ਸੱਤਾਂ ਦੀ ਗਾਰੰਟੀ ਚੁੱਕਦਾ ਭਾਊ।
ਪਿੱਛੇ ਕੀ ਨਾ। ਹਾਂ, ਚੈੱਕ ਡਾਕਟਰ ਲਿਆਣ ਕੇ ਚੈੱਕ ਕਰਾ ਕੇ ਖੜੇ। ਆ ਜਾ ਕਮਲ ਕੇ, ਪੱਠੇ ਖਾਣੇ ਮੁੜ ਕੇ। ਆ ਜਾ ਘਬਰਾਓ,
ਬਾਕੀ ਪੀਸ ਹੋਰ ਵੀ ਹੈਗੇ ਆ ਘਰੇ ਤੇ ਆਪਾਂ ਉਹ ਵੀ ਵਿਖਾਵਾਂਗੇ ਤੁਹਾਨੂੰ।
ਆ ਜਾ ਆ ਜਾ ਆ ਜਾ ਘਬਰਾਓ, ਪੱਠਿਆਂ ਨੂੰ ਕਿੱਡੀ ਕਾਹਲ ਆ ਗਈ ਆ। ਬਸ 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 ਬਸ, ਆ ਜਾ ਆ ਜਾ, ਕੋਈ ਗੱਲ
ਕੋਈ ਨਹੀਂ ਲੈ ਜਾਓ, ਨਹੀਂ ਤੇ ਉਧਰ ਚਾਰੂ ਆ। ਚਾਰੂ ਆ। ਬਾਕੀ ਥਣ ਬੜਾ ਨੋਕ ਵਾਲਾ ਲੱਗਾ, ਚਵਾਈ ਬੜੀ ਜ਼ਬਰਦਸਤ ਹੋਊਗੀ।
ਬਹੁਤ ਚਵਾਈ ਪੋਲੀ ਤੇ ਬਾਕੀ ਜਿਹੜਾ ਡੰਗਰ ਚੋ ਕੇ ਵੇਖ ਲੈਣਾ, ਗੱਲ ਮੁੱਕ ਗਈ। ਬਸ ਸਿੰਘ ਵੇਖ ਕਿਸ ਤਰ੍ਹਾਂ ਦਾ ਲੱਗਾ ਹੈ ਆ, ਉਹ ਤੈਨੂੰ ਦੱਸੀ ਗੱਲ।
ਬਾਕੀ ਕੱਦ ਕਾਠ ਵੀ ਠੀਕ ਆ, ਬਹੁਤ ਸੋਹਣਾ ਸਿੰਘ।
ਬਸ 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 ਬਸ। ਕੀ ਨਾਮ ਆ, ਇਹ ਪਹਿਲੇ ਸੂਏ ਚੱਲਣ ਡਈ ਆ, ਗਾਂ ਦੂਜੇ ਸੂਏ ਸੂਣਾ ਵਾ।
ਠੀਕ ਹੈ, ਮੈਂ ਪਹਿਲੇ ਨਹੀਂ ਇੰਨੀ ਮਤਲਬ ਕਰਤੂਤ ਵਾਲੀ ਨਿਕਲੀ ਆ।
ਹਾਂ ਹਾਂ, ਇਹ ਪਹਿਲੇ ਸੂਏ ਚੱਲਣ ਡਈ, ਗਾਂ ਦੂਜੇ ਸੂਏ ਦੀ ਗੱਭਣ ਆ। ਆ ਜਾ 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 ਆ ਜਾ, ਟਿਕਾਣੇ ਆ ਜਾ।
ਠੀਕ ਆ ਜੀ, ਠੀਕ ਆ। ਚੱਲ ਪੁੱਤ। ਤੇ ਠੀਕ ਆ, ਚੋਣ ਜਾਂਚ ਤੇ ਕੋਈ ਡੰਗਰ ਆਪਣਾ।
ਹੀਰੇ ਹੀ ਆ ਕਹਿੰਦੇ ਮਾਰੇ ਨਾ ਘਰ ਦਾ ਫਰਕ ਨਹੀਂ ਵੀਰ। ਕੋਈ ਚੋਣ ਦਾ ਮਾੜਾ ਹੋਵੇ ਤੇ ਆਪਾਂ ਆਉਣ ਜਾਣ ਦਾ ਕਿਰਾਇਆ ਦੇਵਾਂਗੇ।
ਇਹ ਨਹੀਂ ਕਿਸੇ ਨੂੰ ਫੇਰਾ ਪਾਵਾਂਗੇ।
ਠੀਕ ਆ ਜੀ। ਠੀਕ ਆ ਜੀ। ਤੇ ਆਪਾਂ ਮੁੱਲ ਕੀ ਕਰਦੇ ਭਾਊ ਜੀ ਇਹਨਾਂ ਦਾ?
ਮੁੱਲ ਦਾ ਗੱਲ ਕਰੀ ਭਾਵੇਂ 80 ਕਰੀਏ 82 ਕਰੀਏ, ਇਹ ਹਾਂ ਨਾ ਜਿਹੜੀ ਆ 70,000 ਚੋਂ 200 ਰੁਪਇਆ ਛੋੜਿਆ ਦੇਣੀ ਤਾਂ ਹੀ, ਪਰ 70,000 ਚੋਂ 200 ਰੁਪਇਆ ਛੋੜਿਆ ਵੀਰ ਜੀ।
ਠੀਕ ਆ ਜੀ। ਲਓ ਭੈਣ ਭਰਾਓ, 70,000 ਦੇ ਵਿੱਚ ਦੰਦਾਂ ਦੀ ਝੋਟੀ ਮਿਲ ਜੂਗੀ, 7 ਮਹੀਨਿਆਂ ਦੀ ਚੈੱਕ ਪਾਸ, 6 ਕਿਲੋ ਦੁੱਧ।
ਹਾਂ ਹਾਂ, ਇਹ ਛੱਡਿਆ ਛੱਡਣੀ ਆ, ਕੋਈ ਡਾਕਟਰ ਨੇ ਆਣ ਕੇ ਚੈੱਕ ਕਰਾਵੇ, ਦੋ ਟਾਈਮ ਝੋਵੇਂ ਚੋਵੇ ਸਾਡੀ ਤਸੱਲੀਆਂ ਕਰੇ।
ਠੀਕ ਆ ਜੀ। ਕੋਈ ਇਹ ਨਾ ਕਵੇ ਦੁੱਧ ਘੱਟ ਹੋਊਗਾ, ਦੋ ਟਾਈਮ ਚੋ ਕੇ ਖੜੇ।
ਹਾਂ ਹਾਂ,
ਤੇ ਅੱਗੇ ਆਪਣੀ ਗੱਭਣ ਆ ਗਈ ਆ ਜੀ, ਇਹ ਵੀ ਲੈ ਆਵਾਂ ਖੋਲ ਕੇ।
ਅੱਗੇ ਆ ਗਈ ਆਪਣੀ ਗੱਭਣ ਹੈ, ਇਹ ਵੀ ਗੱਭਣ ਆ ਗਈ। ਤੂੰ 5 ਲੈ ਜੀ, 7 ਲੈ ਜੀ, 8 ਲੈ ਜੀ,
ਥਣ ਇਹਦਾ ਵੀ ਨੋਕ ਵਾਲਾ।
ਸਾਡੀ 10 ਵੀ ਖੜ ਸਕਦੀ ਆ।
ਬਿਲਕੁਲ ਬਿਲਕੁਲ।
ਕੋਈ ਕੋਈ ਭੈਣ ਭਰਾ ਨਾਲ ਹੱਥ ਲਾ ਦੇ ਤੇ ਅਗਲਾ ਆਖੇ ਪਈ ਆ 10 ਦਿਨ ਲੈ ਗਈ ਆ, ਇਹ 10 ਵੀ ਖੜ ਸਕਦੀ ਵੀਰ।
ਤੇ ਇਹ ਵੀ ਦੰਦਾਂ ਨੇ ਮੈਨੂੰ ਉਮੀਦ ਆ ਨਾ।
ਹਾਂ, ਇਹ ਕੀ ਨਾ ਪਾਕੇ ਬਣੀ ਆ, ਇਹ ਆਪਣੇ ਕੀ ਨਾ ਵਾ, ਇਹਨੇ ਪਹਿਲੇ ਸੂਏ ਸੂਣਾ ਵਾ।
ਹਾਂਜੀ ਠੀਕ ਆ। ਸਿੰਗਾਂ ਤੋਂ ਦੂਜੇ ਲੱਗਦੀ ਵੈਸੇ।
ਹਾਂ, ਪਹਿਲੇ ਸੂਏ ਸੂਣਾ ਨੇ, ਪਹਿਲੇ ਸੂਏ
ਵਿਰਲ ਵੁਰਲ ਚੰਗਾ ਵਾ ਤੇ ਛਿੱਗੀ ਆ ਮੂੰਹ।
ਇਹ ਪਾਕੇ ਬਣੀ ਆ।
ਸਾਰੇ ਭੈਣ ਭਰਾਵਾਂ ਨੂੰ ਮੈਂ ਦੱਸਦਾ, ਮੂੰਹ ਛੇ ਦੰਦ ਆ, ਸਿੰਗ ਵੀ ਫੱਬ ਦਾ ਗੋਲ ਮਟੋਲ ਜੀ ਆ।
ਮੈਂ ਨਾ ਕਾਹਨੂੰ ਗੱਲਾਂ ਦੀ, ਇਹ ਠੰਡੀ ਬੜੀ ਆ।
ਲੈ ਆਓ ਭਾਊ ਜੀ।
ਆ ਜਾ, ਐ ਆ ਜਾ,
ਬਹੁਤ ਸੋਹਣਾ ਪੀਸ ਆ, ਕਾਲੀਆਂ ਅੱਖਾਂ, ਕਾਲਾ ਮੱਥਾ।
ਇਹ ਸਿੰਘ ਲੱਗਾ। ਬਸ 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 ਬਸ
ਬਾਕੀ ਕੋਈ ਇਹ ਨਹੀਂ ਕਿਸੇ ਦੇ ਮੱਥੇ ਨੂੰ ਰੰਗ ਕੀਤਾ ਹੋਊਗਾ।
ਬਸ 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 ਚਲੋ ਬਸ।
ਕੋਈ ਨਹੀਂ, ਕੋਈ ਨੀ।
ਪੱਠੇ ਪਾਏ ਨਾ, ਪੱਠੇ ਨੂੰ ਕਾਲ ਆ ਗਿਆ
ਆਹੋ,
ਬਾਹਰ। ਕੋਈ ਆ ਜਾ, ਆਪਣੇ ਟਿਕਾਣੇ ਆ ਜਾ, ਆਪਣੇ ਟਿਕਾਣੇ ਆ ਜਾ, ਚੱਲ ਚੱਲ ਟਿਕਾਣੇ ਆਪਦੇ।
ਉਧਰ ਚੱਲ ਪੁੱਤ, ਉਧਰ ਚੱਲ।
ਜਿੰਨੇ ਦਿਨ ਲੱਗੀ ਉਨੀ ਜ਼ਿਆਦਾ ਬਣਨੀ ਆ।
ਸਹੀ ਗੱਲ ਆ।
ਆ
ਤੇ ਬਾਊ ਜੀ ਇਹਦਾ ਆਪਾਂ ਕੀ ਮੁੱਲ ਇਹਦਾ?
ਇਹਦਾ ਆਪਾਂ ਮੰਗਣ ਨੂੰ ਭਾਵੇਂ ਇਹਦਾ 95 ਮੰਗੀਏ, 90 ਮੰਗੀਏ, ਇਹ ਹਾਂ ਨਾ ਜਿਹੜੀ ਆਪਾਂ ਦੇ ਲੈ ਜਿਹੜੀ ਆ 84,000 ਚ 200 ਰੁਪਇਆ ਛੋੜ ਲਿਆ।
ਲਓ ਜੀ, 84,000 ਚੋਂ 200 ਰੁਪਿਆ ਛੋਟ।
84,000 ਚ 200 ਰੁਪਇਆ ਛੋੜ
ਬਹੁਤ ਸੋਹਣਾ ਨਾਗ ਆ, ਇਹੋ ਜਿਹਾ 90,000 ਦਾ ਨਹੀਂ ਲੱਭਦਾ ਭਾਈ ਆਪਣਾ।
ਲਿਆ।
ਤੇ ਹੋਰ ਭਾਊ ਜੀ ਕੋਈ ਗੱਲਬਾਤ?
ਗੱਲਬਾਤ ਬੜੀਆਂ ਵਧੀਆ। ਇਹ ਮਤਲਬ ਹੈਗੇ ਸਾਰੇ ਜਿੰਨੇ ਜਾਨਵਰ ਆ ਆਪਣੇ ਨਵੇਂ ਨੇ, ਵਧੀਆ ਨੈਕ, ਕੋਈ ਇਹ ਨਹੀਂ ਕਿ ਲੋਸ਼ੂ ਲੋਸ਼ੂ ਕਰਨ ਵਾਲੀ। ਵੀਰ ਮੇਰਾ ਜਿੱਥੇ ਮਰਜ਼ੀ ਰੱਸਾ ਛੱਡ ਕੇ ਭਾਵੇਂ ਖਿਲਾਰੋ। ਆ ਜਰੀ ਹੁਣ ਪੱਠੇ ਪਾਏ ਕਰਕੇ ਮਾਲ ਕਾਲ ਆਇਆ ਸੀ।
ਹਾਂਜੀ ਠੀਕ ਆ ਜੀ।
ਹਾਂ,
ਬਾਕੀ ਮੈਂ ਫੇਰ ਨੋਟ ਕਰਾ ਦਾਂ ਜੀ, 2:30 ਵਜੇ ਦਾ ਟਾਈਮ ਆ।
ਸਾਰੇ ਭੈਣ ਭਰਾਵਾਂ ਨੂੰ ਇਹੋ ਆ, ਚੈਨਲ ਨੂੰ ਜੀ ਸ਼ੇਅਰ ਕਰੋ ਤੇ ਇਸ ਕਰਕੇ ਗਾਂਹ ਹਰ ਇੱਕ ਕੋਲ ਭੈਣ ਭਰਾ ਕੋਲ ਜਾਵੇ, ਲੋੜਵੰਦ ਕੋਲ, ਤੇ ਦੂਜੇ ਤੀਜੇ ਦਿਨ ਤੁਰੇ ਆਈਏ ਤੇ ਤੁਹਾਡੇ ਸਿਰ ਤੇ ਭਰਾਓ ਆਂਦੇ ਹੁੰਦੇ ਆ ਖੇਡ ਆ।
ਬਿਲਕੁਲ ਜੀ। ਭੈਣ ਭਰਾਵਾਂ ਸਿਰ ਤੇ ਚੈਨਲ ਖੋਲਿਆ ਵਾ ਤੇ ਰੱਜ ਕੇ ਸਬਸਕ੍ਰਾਈਬ ਕਰਿਆ ਕਰੋ ਤੇ ਰੱਜ ਕੇ ਵੀਡੀਓ ਨੂੰ ਬਾਰ-ਬਾਰ ਵੇਖਿਆ ਕਰੋ।
ਹਾਂ, ਉਹ ਤੈਨੂੰ ਦੱਸੀ ਗੱਲ। ਹਾਂ, ਤੇ ਥੋੜਾ ਬਹੁਤਾ ਕੋਈ ਜੇ ਸਾਡੇ ਤੋਂ ਕਮੀ ਆ ਤੇ ਉਹ ਗੱਲਬਾਤ ਕਰਕੇ ਭਾਵੇਂ ਫੋਨ ਲਾ ਕੇ ਭਾਵੇਂ ਕਮੈਂਟਾਂ ਰਾਹੀਂ ਉਹ ਸਾਨੂੰ ਥੋੜਾ ਬਹੁਤਾ ਸੁਝਾਅ ਦਿਆ ਕਰੋ।
ਜ਼ਰੂਰ।
ਜੇ ਬੰਦੇ ਤੋਂ ਕੋਈ ਗਲਤੀ ਵੀ ਹੁੰਦੀ ਆ ਤੇ ਬੰਦਾ ਆਪਦੀ ਸੁਧਾਰਦਾ ਵਾ।
ਬਿਲਕੁਲ ਬਿਲਕੁਲ।
ਪਹਿਲੀ ਗੱਲ ਤੇ ਕਰੀ ਦੀ ਨਹੀਂ, ਜੇ ਕਿਸੇ ਵੇਲੇ 19 21 ਹੁੰਦੀ ਤਾਂ ਵੀ ਬੰਦਾ ਸੁਧਾਰਦਾ ਵਾ।
ਹਾਂਜੀ ਬਿਲਕੁਲ ਭਾਊ ਜੀ। ਬਿਲਕੁਲ ਭਾਊ ਜੀ ਬਿਲਕੁਲ।
ਇਸ ਕਰਕੇ ਕਿਉਂ ਆਂਦੇ ਹੁੰਦੇ ਆ ਇਹ ਸਦਾ ਹੀ ਆਂਦੇ ਹੁੰਦੇ ਆ, ਸਿੱਖਣ ਵਾਲੀ ਗੱਲ ਹੁੰਦੀ ਵੀਰ ਮੇਰੇ, ਭਾਵੇਂ ਕਿੰਨੀ ਵੀ ਉਮਰ ਹੋ ਜਾਂਦੀ ਆ ਨਾ, ਤੇ ਸਿਆਣਪ ਆਂਦੇ ਹੁੰਦੇ ਕਿਸੇ ਪਿਓ ਦੀ ਨੀ ਗੀ, ਇੱਕ ਦੂਜੇ ਤੋਂ ਮੱਤ ਲੈਣੀ ਪੈਂਦੀ ਵੀਰ ਮੇਰੇ, ਇਹ 'ਚ ਕੋਈ ਗੁੱਸਾ ਨਹੀਂਗਾ।
ਬਿਲਕੁਲ ਭਾਊ, ਬਿਲਕੁਲ ਭਾਊ ਜੀ, ਬਿਲਕੁਲ
ਹਾਂਜੀ ਹਾਂਜੀ। ਤੇ ਆਹ ਝੋਟੀ ਜਿਹੜੀ ਇਹ ਤੇ ਆਂਦੇ ਹੁੰਦੇ ਆ ਕਿਤੇ ਆਂਦੇ ਹੁੰਦੇ ਆ ਜਿਆਦੀ ਗੱਲ ਨਾ, ਜੇ ਕਿਤੇ ਆਂਦੇ ਹੁੰਦੇ ਵਿਸਾਖ ਵਸੂਈ ਸੂੰਦੀ ਹੁੰਦੀ ਵੀਰ, ਇਹ ਕੁੜੀ ਇਹ ਵੀ ਇੱਕ 35 40 ਦੀ ਝੋਟੀ ਜੇ ਐ ਜਿਆਦੀ ਸੂਰਤ ਆ ਤੇ ਕਿਤੇ ਗੱਲ ਕੋਈ ਕਹਿਣ ਵਾਲੀ ਨਹੀਂ ਕਿਤੇ।
ਸਹੀ ਗੱਲ ਆ ਜੀ।
ਇਹਨੂੰ ਥਾਣ ਵੇਖਾਈ ਤੇ ਭਲਾਂ ਭੁਲਾਂ ਪੈਂਦੀਆਂ, ਥਾਣ ਕਿਹੜਾ ਲੱਗਾ ਇਹਨੂੰ ਹੈ, ਉਹ ਤੈਨੂੰ ਦੱਸੀ ਗੱਲ।
ਵਿਰਲ ਵਰਲਾਉਣਾ
ਚਲੋ ਆਪਾਂ ਅੱਗੇ ਅਸੀਂ ਹਰਿਆਣੇ ਗਏ ਵੀਰ ਮੇਰੇ, ਉਹ ਜਿਸ ਤਰ੍ਹਾਂ ਕੋਈ ਹਰਿਆਣੇ ਰੂਣੇ ਦੀ ਗਾਂ ਆਂਦੇ ਨੇ ਮੱਝਾਂ ਆਮ ਆਈਆਂ ਵਾ, ਗਾਂ ਕੱਟੀਆਂ ਕੁੱਟੀਆਂ ਹੁੰਦੀਆਂ ਵਾ, ਤੇ ਇਹ ਨਹੀਂ ਕਿ ਇਹ ਪੇਟਲ ਆ, ਐ ਘੋੜੀ ਵਰਗੀ ਮੱਝ ਆ ਤੇ।
ਨਹੀਂ, ਬਹੁਤ ਸੋਹਣਾ ਨਗੀਨਾ।
ਹਾਂ, ਤੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ।
ਤੇ ਬੁਲਾ ਦਈਏ ਫਤਿਹ ਭਾਊ ਜੀ। ਸਤਿ ਸ੍ਰੀ ਅਕਾਲ ਜੀ। ਲਓ ਵੀਰੋ ਭੈਣੋ, ਇਹ ਸੀ ਅੱਜ ਆਪਣੇ ਫਾਰਮ ਤੇ ਨਗ। ਨਗ ਹੋਰ ਵੀ ਹੈਗੇ ਆ, ਕਿਤੇ ਫੇਰ ਵਿਖਾਵਾਂਗੇ ਤੁਹਾਨੂੰ। ਤੇ ਵੀਡੀਓ ਨੂੰ ਇਸ ਤਰ੍ਹਾਂ ਹੀ ਪਿਆਰ ਦਿਓ ਤੇ ਆਪਾਂ ਫੇਰ ਇੱਕ ਦੋ ਦਿਨਾਂ ਤੇ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਵਾਂਗੇ। ਸਤਿ ਸ੍ਰੀ ਅਕਾਲ।